ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh. 30ਵੇਂ ਭਾਗ ਵਿੱਚ ਸੁਣੋ ਜੂਨ 84 ਦੀਆਂ ਘਟਨਾਵਾਂ ਤੋਂ ਬਾਅਦ ਆਗੂ ਕਮੇਟੀ ਦੀ ਮੀਟਿੰਗ ਵਿੱਚ ਵਿਚਾਰਨ ਲਈ ਤਿਆਰ ਕੀਤਾ ਗਿਆ ਲਿਖਤੀ ਨੋਟ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਜੂਨ 1984 ਦਰਬਾਰ ਸਾਹਿਬ amritsar ਅੰਦਰ ਫੌਜੀ ਕਾਰਵਾਈ ਤੋਂ ਬਾਅਦ ਪੰਜਾਬ ਅੰਦਰਲੀ ਸਿਆਸੀ ਹਾਲਤ ਇੱਕ ਤਿੱਖਾ ਤੇ ਮਹੱਤਵਪੂਰਨ ਮੋੜ ਕੱਟ ਗਈ ਹੈ। ਸੰਖੇਪ ਵਿੱਚ ਇਸ ਤਬਦੀਲੀ ਨੂੰ ਇਉਂ ਬਿਆਨ ਕੀਤਾ ਜਾ ਸਕਦਾ ਹੈ ਕਿ ਪੰਜਾਬ ਹੁਣ ਪਹਿਲਾਂ ਵਾਲਾ ਨਹੀਂ ਰਹਿਣ ਲੱਗਾ। ਵੱਧ ਠੋਸ ਰੂਪ ਵਿੱਚ ਗੱਲ ਕਰਨੀ ਹੋਵੇ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਦਰਬਾਰ ਸਾਹਿਬ ਅੰਦਰ ਹੋਏ ਭਾਰੀ ਖੂਨ ਖਰਾਬੇ ਨਾਲ ਵੱਖਰੀ ਸਿੱਖ ਰਿਆਸਤ ਲਈ ਤਾਕਤਵਰ ਲਹਿਰ ਦੀ ਨੀਂਹ ਟਿਕ ਗਈ ਹੈ। ਸਿੱਖਾਂ ਦੇ ਤਕੜੇ ਹਿੱਸਿਆਂ ਅੰਦਰ ਦਿੱਲੀ ਦੇ ਹਾਕਮਾਂ ਵੱਲੋਂ ਉਹਨਾਂ ਨਾਲ ਕੀਤੀ ਜਾਂਦੀ ਵਿਤਕਰੇਬਾਜ਼ੀ ਅਤੇ ਧੱਕੇਸ਼ਾਹੀ ਵਿਰੁੱਧ ਸ਼ਿਕਾਇਤ ਤੇ ਉਲਾਂਭੇ ਦੀ ਭਾਵਨਾ ਇੱਕ ਨਾ ਮਿਟਣ ਵਾਲੀ ਸਿਰ ਵੱਢਵੀਂ ਦੁਸ਼ਮਣੀ ਵਿੱਚ ਵਟ ਗਈ ਹੈ, ਜਿਸ ਦੀਆਂ ਬਹੁਤ ਹੀ ਡੂੰਘੀਆਂ ਤੇ ਦੂਰ ਰਸ ਅਰਥ ਸੰਭਾਵਨਾਵਾਂ ਹਨ। ਭਾਵੇਂ ਸੰਤ ਭਿੰਡਰਾਂ ਵਾਲੇ ਦੇ ਪੈਰੋਕਾਰਾਂ ਦੇ ਸਫਾਏ ਨਾਲ ਇਸ ਧਾਰਮਿਕ ਗਰਮ ਖਿਆਲੀ ਲਹਿਰ ਦਾ ਬੁਰੀ ਤਰ੍ਹਾਂ ਲੱਕ ਟੁੱਟ ਗਿਆ ਹੈ। ਮੌਲਿਕ ਲਿਖਤ ਅੰਦਰ ਸਾਡੀ ਉਸ ਵੇਲੇ ਦੀ ਅੰਤਰਮੁਖੀ ਸੋਚ ਅਨੁਸਾਰ ਸੰਤ ਭਿੰਡਰਾਂ ਵਾਲੇ ਦੇ ਪੈਰੋਕਾਰਾਂ ਤੇ ਉਸ ਲਹਿਰ ਬਾਰੇ ਕੁਝ ਖਰਵੇ ਲਫ਼ਜ਼ ਵਰਤੇ ਗਏ ਸਨ। ਅਸਲ ਵਿੱਚ ਉਹ ਲਿਖਤ ਕਮਿਊਨਿਸਟ ਨਮੂਨੇ ਤੇ ਮੁਹਾਵਰੇ ਅਨੁਸਾਰ ਲਿਖੀ ਗਈ ਸੀ, ਪਰ ਹੁਣ ਹਥਲੀ ਲਿਖਤ ਦੇ ਪਾਠਕਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਕਈ ਥਾਵਾਂ ਤੇ ਪਹਿਲਾਂ ਵਾਲੀ ਸ਼ਬਦਾਵਲੀ ਬਦਲ ਦਿੱਤੀ ਹੈ। ਇਸ ਕੱਚ ਉਮਰੀ ਲਹਿਰ ਦੀ ਸਾਰੀ ਦੀ ਸਾਰੀ ਆਗੂ ਟੀਮ ਤੇ ਹਾਰਡ ਕੋਰ ਦੇ ਖਤਮ ਹੋ ਜਾਣ ਸਦਕਾ ਇਸ ਵੱਲੋਂ ਫੌਰੀ ਤੌਰ ਤੇ ਵੱਡੇ ਪੱਧਰ ਤੇ ਜਥੇਬੰਦਕ ਸਰੂਪ ਅਖਤਿਆਰ ਕਰ ਸਕਣ ਦੀਆਂ ਸੰਭਾਵਨਾਵਾਂ ਤਾਂ ਘੱਟ ਹੀ ਹਨ, ਪਰ ਕੌਮੀ ਅਤੇ ਕੌਮਾਂਤਰੀ ਪੱਧਰ ਤੇ ਹਾਲਤਾਂ ਦਾ ਕੋਈ ਵੀ ਫੇਰ ਬਦਲ ਭਾਰਤੀ ਰਾਜ ਦੀ ਅਖੰਡਤਾ ਦੀਆਂ ਨੀਹਾਂ ਵਿੱਚ ਭਰੇ ਜਾ ਚੁੱਕੇ ਇਸ ਬਾਰੂਦ ਨੂੰ ਕਦੇ ਵੀ ਪਲੀਤਾ ਲਾ ਸਕਦਾ ਹੈ। ਸਿਆਸੀ ਤੱਤ ਨਾਲ ਭਰਪੂਰ ਇਸ ਘਟਨਾਕ੍ਰਮ ਨੇ ਇਸ ਵਰਤਾਰੇ ਸੰਬੰਧੀ ਸਾਡੀ ਸਮਝ ਤੇ ਨਿਰਣੇ ਅੰਦਰਲੀਆਂ ਕੁਝ ਊਣਤਾਈਆਂ ਨੂੰ ਸਾਡੇ ਸਾਹਮਣੇ ਲਿਆਂਦਾ ਹੈ। ਸਾਡੀ ਇੱਕ ਰੜਕਵੀਂ ਕਮਜ਼ੋਰੀ ਸਾਡੇ ਵੱਲੋਂ ਸਿੱਖ ਮਾਨਸਿਕਤਾ ਦਾ ਪੂਰਾ ਥਹੁ ਨਾ ਪਾ ਸਕਣਾ ਹੈ। ਭਾਵੇਂ ਅਸੀਂ ਸਾਰੇ ਵਰਤਾਰੇ ਨੂੰ ਮੁੱਖ ਤੌਰ ਤੇ ਸਮਾਜੀ ਵਿਰੋਧਤਾਈਆਂ ਦੇ ਚੌਖੱਠੇ ਵਿੱਚ ਰੱਖ ਕੇ ਪੜਤਾਲਣ ਤੇ ਅੰਗਣ ਦਾ ਦਰੁਸਤ ਮਾਰਕਸੀ ਲੈਨਿਨੀ ਪੈਂਤੜਾ ਅਪਣਾਇਆ, ਪਰ ਵਸੋਂ ਦੇ ਕਿਸੇ ਹਿੱਸੇ ਦਾ ਸਮਾਜੀ ਵਰਤਾਰਿਆਂ ਵਿੱਚ ਰੋਲ, ਪ੍ਰਤੀਕਰਮ ਸਮਾਜੀ, ਆਰਥਿਕ, ਸਿਆਸੀ ਵਿਰੋਧਤਾਈਆਂ ਦੇ ਸਿੱਧੇ ਅਨੁਪਾਤ ਵਿੱਚ ਨਹੀਂ ਹੋਇਆ ਕਰਦਾ। ਇਸ ਵਿੱਚ ਵਸੋਂ ਦੇ ਸੰਬੰਧਿਤ ਹਿੱਸੇ ਦੀ ਮਾਨਸਿਕ ਬਣਤਰ ਦਾ ਵੀ ਕਾਫੀ ਅਹਿਮ ਰੋਲ ਹੁੰਦਾ ਹੈ। ਇਹੀ ਕਾਰਨ ਹੈ ਕਿ ਇੱਕੋ ਜਿਹੇ ਸਮਾਜੀ ਵਿਰੋਧ ਹਰ ਜਗ੍ਹਾ ਐਨ ਇੱਕੋ ਜਿਹੇ ਹੀ ਸਮਾਜੀ ਵਰਤਾਰਿਆਂ ਨੂੰ ਜਨਮ ਨਹੀਂ ਦਿੰਦੇ। ਕੌਮਾਂ ਦੇ ਇਤਿਹਾਸ ਤੇ ਇਤਿਹਾਸਕ ਪਿਛੋਕੜ ਵਿਰਸੇ ਨੂੰ ਜਾਣਨ ਤੇ ਸਮਝਣ ਦੀ ਇਹੋ ਭਾਰੀ ਅਹਿਮੀਅਤ ਹੈ। ਭਾਵੇਂ ਸਾਡੀ ਸਮਝ ਤੇ ਵਿਸ਼ਲੇਸ਼ਣ ਅੰਦਰ ਨਿਸ਼ਚੇਵਾਦ ਦਾ ਵੱਡਾ ਅੰਸ਼ ਤਾਂ ਨਹੀਂ ਦਿਖਦਾ, ਪਰ ਕਿਸੇ ਨਾ ਕਿਸੇ ਰੂਪ ਵਿੱਚ ਇਹ ਰੁਚੀ ਸਾਡੇ ਨਿਰਣੇ ਨੂੰ ਪ੍ਰਭਾਵਿਤ ਜ਼ਰੂਰ ਕਰਦੀ ਰਹੀ ਹੈ। ਇਸ ਦੇ ਨਾਲ ਹੀ ਇੱਕ ਗੰਭੀਰ ਤੇ ਬਹੁਪੱਖੀ ਵਿਸ਼ਲੇਸ਼ਣ ਦੀ ਥਾਂ ਕੁਝ ਸਤਹੀ ਤੇ ਚਲੰਤ ਜਿਹੇ ਪ੍ਰਭਾਵਾਂ ਤੋਂ ਸਿਆਸੀ ਨਿਰਣੇ ਕੱਢਣ ਦੀ ਮਰਜ਼ ਵੀ ਭਿੰਡਰਾਂ ਵਾਲੇ ਵਰਤਾਰੇ ਨੂੰ ਸਹੀ ਰੂਪ ਵਿੱਚ ਅੰਕ ਸਕਣ ਦੇ ਰਾਹ 'ਚ ਅੜਿੱਕਾ ਬਣਦੀ ਰਹੀ ਹੈ। ਅਸੀਂ ਇਸ ਫੈਕਟਰ ਨੂੰ ਹਮੇਸ਼ਾ ਹੀ ਘਟਾ ਕੇ ਦੇਖਿਆ, ਜਿਸ ਕਰਕੇ ਘਟਨਾਵਾਂ ਸਾਡੀ ਮਜ਼ਬੂਤ ਪਕੜ ਵਿੱਚ ਨਹੀਂ ਆਉਂਦੀਆਂ ਰਹੀਆਂ। ਸੰਕਟ ਦੇ ਮੌਕਿਆਂ ਤੇ ਆ ਕੇ ਸਮਾਜੀ ਹਕੀਕਤ ਬਹੁਤ ਹੀ ਗਤੀਸ਼ੀਲ ਹੋ ਜਾਇਆ ਕਰਦੀ ਹੈ। ਇਸ ਅੰਦਰ ਬਹੁਤ ਅਚਾਨਕ ਅਤੇ ਬਹੁਤ ਹੀ ਅਚਰਜਜਨਕ ਤਬਦੀਲੀਆਂ ਤੇਜ਼ੀ ਨਾਲ ਵਾਪਰਦੀਆਂ ਹਨ। ਵੱਖ-ਵੱਖ ਜਮਾਤੀ ਸਿਆਸੀ ਤਾਕਤਾਂ ਦੇ ਰੋਲ ਤੇ ਰਵੱਈਏ ਅੰਦਰ ਵੀ ਤਿੱਖੇ ਪਲਟੇ ਆਉਂਦੇ ਰਹਿੰਦੇ ਹਨ। ਬਾਹਰਮੁਖੀ ਹਕੀਕਤ ਨੂੰ ਇਸ ਦੀ ਗਤੀਸ਼ੀਲਤਾ 'ਚ ਦੇਖਣ ਤੇ ਇਸ ਦੇ ਵਿਰੋਧ ਵਿਕਾਸ ਨੂੰ ਸਮਝਣ ਲਈ ਤੀਖਣ ਤੇ ਅੰਤਰ ਪ੍ਰਵੇਸ਼ੀ ਦ੍ਰਿਸ਼ਟੀ ਦੀ ਲੋੜ ਹੁੰਦੀ ਹੈ। ਅਸੀਂ ਕਿਸੇ ਇੱਕ ਵਿਸ਼ੇਸ਼ ਹਾਲਤ ਅੰਦਰ ਤਾਂ ਅੱਡ-ਅੱਡ ਜਮਾਤੀ ਸਿਆਸੀ ਤਾਕਤਾਂ ਦੇ ਰੋਲ ਤੇ ਰਵੱਈਏ ਨੂੰ ਕਾਫੀ ਹੱਦ ਤੱਕ ਦਰੁਸਤ ਤੌਰ ਤੇ ਅੰਗਣ 'ਚ ਸਫਲ ਹੁੰਦੇ ਰਹੇ ਹਾਂ, ਪਰ ਹਾਲਤ ਅੰਦਰ ਆਉਣ ਵਾਲੇ ਤਿੱਖੇ ਪਲਟਿਆਂ ਤੇ ਇਸ ਅਨੁਸਾਰ ਅੱਡ-ਅੱਡ ਜਮਾਤੀ ਸਿਆਸੀ ਤਾਕਤਾਂ ਦੇ ਰਵੱਈਏ ਤੇ ਰੋਲ ਅੰਦਰ ਆਉਣ ਵਾਲੀਆਂ ਤਬਦੀਲੀਆਂ ਨੂੰ ਬੁੱਝਣ ਵਿੱਚ ਸਫਲ ਨਹੀਂ ਹੁੰਦੇ ਰਹੇ। ਮਿਸਾਲ ਵਜੋਂ ਅਸੀਂ ਸੰਤ ਭਿੰਡਰਾਂ ਵਾਲੇ ਨੂੰ ਕਾਂਗਰਸੀ ਹਾਕਮਾਂ ਵੱਲੋਂ ਉਭਾਰਨ ਵਾਲੇ ਨਿਰਣੇ ਨੂੰ, ਜਿਹੜਾ ਇੱਕ ਵਿਸ਼ੇਸ਼ ਹਾਲਤ ਅੰਦਰ ਸਹੀ ਸੀ, ਬਹੁਤ ਦੇਰ ਤੱਕ, ਉਦੋਂ ਤੱਕ ਵੀ ਜਦੋਂ ਇਹ ਪੂਰੀ ਤਰ੍ਹਾਂ ਵੇਲਾ ਵਿਹਾ ਚੁੱਕਾ ਸੀ, ਚੰਬੜੇ ਰਹੇ। ਅੱਡ-ਅੱਡ ਧਿਰਾਂ ਦੀ ਹਰ ਨਵੀਂ ਚਾਲ ਨੂੰ ਇਸ ਵੇਲਾ ਵਿਹਾ ਚੁੱਕੇ ਨਿਰਣੇ ਵਿੱਚ ਫਿੱਟ ਕਰਕੇ ਦੇਖਣ ਤੇ ਪੇਸ਼ ਕਰਨ ਦੀ ਗਲਤ ਪਹੁੰਚ ਸਦਕਾ ਸਾਡੇ ਕੋਲੋਂ ਜਾਂ ਤਾਂ ਨਵੀਆਂ ਚਾਲਾਂ ਦੀ ਕੋਈ ਜਚਣਹਾਰ ਵਿਆਖਿਆ ਨਹੀਂ ਸੀ ਹੁੰਦੀ ਤੇ ਜਾਂ ਇਹ ਵਿਆਖਿਆ ਬਹੁਤ ਹੀ ਗੈਰ ਜਚਵੀਂ ਤੇ ਹਾਸੋਹੀਣੀ ਹੁੰਦੀ ਸੀ। ਪਿਛਲੇ 9-10 ਮਹੀਨਿਆਂ ਤੋਂ ਸੰਤ ਭਿੰਡਰਾਂ ਵਾਲਾ ਭਾਰਤੀ ਸਟੇਟ ਨਾਲ ਜਿੰਨੇ ਤਿੱਖੇ ਟਕਰਾਅ ਵਿੱਚ ਆ ਚੁੱਕਾ ਸੀ ਅਤੇ ਉਸਨੇ ਜਿਹੜੀ ਦਿਸ਼ਾ ਅਖਤਿਆਰ ਕਰ ਲਈ ਹੋਈ ਸੀ, ਇਸ ਨਾਲ ਭਾਰਤੀ ਸਟੇਟ ਦਾ ਉਸ ਪ੍ਰਤੀ ਰਵੱਈਆ ਪੂਰੀ ਤਰ੍ਹਾਂ ਬਦਲ ਚੁੱਕਾ ਸੀ।
ਉਹਨਾਂ ਦੀ ਇਸ ਨੂੰ ਛੇਤੀ ਕੁਚਲਣ ਦੀ ਲੋੜ ਬਣ ਗਈ ਸੀ ਅਤੇ ਇਸ ਦੇ ਲਈ ਉਹ ਵੱਧ ਸਾਜ਼ਗਾਰ ਮੌਕੇ ਦੀ ਤਲਾਸ਼ ਵਿੱਚ ਹੀ ਸਨ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਭਾਰਤੀ ਹਾਕਮਾਂ ਲਈ ਸਭ ਤੋਂ ਸ਼ਾਨਦਾਰ ਹਾਲਤ ਇਹ ਬਣਦੀ ਸੀ ਕਿ ਭਿੰਡਰਾਂਵਾਲੇ ਨੂੰ ਆਪ ਦਬਾਉਣ ਕੁਚਲਣ ਦੀ ਬਜਾਏ ਉਸ ਦਾ ਅਕਾਲੀ ਦਲ ਨਾਲ ਆਪਸੀ ਕਲੇਸ਼ ਕਰਵਾ ਕੇ ਉਸ ਦਾ ਲੱਕ ਤੋੜ ਦਿੱਤਾ ਜਾਵੇ ਤੇ ਫਿਰ ਇਸ ਬਹਾਨੇ ਦੀ ਓਟ ਲੈ ਕੇ ਉਸ ਉੱਤੇ ਮੁਕੰਮਲ ਸੱਟ ਮਾਰਨ ਵੱਲ ਵਧਿਆ ਜਾਵੇ। ਇਸ ਨੀਤੀ ਨਾਲ ਉਹ ਇੱਕੋ ਮੌਕੇ ਤੇ ਦੋ ਸ਼ਿਕਾਰ ਫੁੰਡ ਸਕਦੇ ਸਨ। ਉਹਨਾਂ ਨੇ ਅਜਿਹੀ ਹਾਲਤ ਪੈਦਾ ਹੋਣ ਅਤੇ ਕਰਨ ਦੀ ਕਾਫੀ ਦੇਰ ਤੱਕ ਉਡੀਕ ਕੀਤੀ। ਇਹ ਹਾਲਤ ਪੈਦਾ ਹੋਣ ਦੀਆਂ ਕਾਫੀ ਹਕੀਕੀ ਸੰਭਾਵਨਾਵਾਂ ਬਣਦੀਆਂ ਤੇ ਢਹਿੰਦੀਆਂ ਰਹੀਆਂ। ਸੰਤ ਭਿੰਡਰਾਂਵਾਲੇ ਦਾ ਸਫਾਇਆ ਕਰਨਾ ਭਾਰਤੀ ਹਾਕਮਾਂ ਦੀ ਲੋੜ ਬਣ ਚੁੱਕੀ ਸੀ, ਪਰ ਉਸ ਉੱਤੇ ਵੱਡਾ ਹਮਲਾ ਵਿੱਢਣ ਦੇ ਰਾਹ ਵਿੱਚ ਕਈ ਸਮੱਸਿਆਵਾਂ ਸਨ ਤੇ ਉਹ ਇਹਨਾਂ ਸਮੱਸਿਆਵਾਂ ਨੂੰ ਸਰ ਕਰਨ ਲਈ ਨਿਰੰਤਰ ਯਤਨਸ਼ੀਲ ਸਨ। ਹਾਲਾਤ ਅੰਦਰ ਪੈਦਾ ਹੋ ਚੁੱਕੇ ਇਸ ਨਵੇਂ, ਪਹਿਲਾਂ ਨਾਲੋਂ ਸਿਫਤੀ ਤੌਰ ਤੇ ਵੱਖਰੇ ਅੰਸ਼ ਨੂੰ ਅਸੀਂ ਪੁਰਾਣੀ ਸਮਝ ਤੇ ਚੁਕੌਠੇ ਤੇ ਰੱਖ ਕੇ ਹੀ ਸਮਝਣ ਤੇ ਪੇਸ਼ ਕਰਨ ਦੇ ਯਤਨ ਕਰਦੇ ਰਹੇ। ਕੁਝ ਇਸ ਤਰ੍ਹਾਂ ਦੇ ਵਿਚਾਰ ਕਿ ਸਰਕਾਰ ਭਿੰਡਰਾਂਵਾਲੇ ਨੂੰ ਕੁਚਲਣਾ ਨਹੀਂ ਚਾਹੁੰਦੀ ਕਿਉਂਕਿ ਉਸ ਦੀ ਇਹ ਲੋੜ ਹੀ ਨਹੀਂ ਤੇ ਸਰਕਾਰ ਉਸ ਨੂੰ ਪਾਰਲੀਮਾਨੀ ਸਿਆਸਤ ਅੰਦਰ ਖਿੱਚ ਕੇ ਲਿਆਵੇਗੀ ਅਤੇ ਅਕਾਲੀਆਂ ਵਿਰੁੱਧ ਤਕੜਾ ਫਾਨਾ ਗੱਡ ਕੇ ਰੱਖੇਗੀ, ਉੱਕਾ ਹੀ ਗਲਤ ਸਨ। ਹਾਂ, ਭਾਰਤ ਸਰਕਾਰ ਵੱਲੋਂ ਭਿੰਡਰਾਂਵਾਲੇ ਉੱਤੇ ਵੱਡਾ ਹਮਲਾ ਵਿੱਢਣ ਤੋਂ ਪਹਿਲਾਂ ਅਕਾਲੀ ਆਗੂਆਂ ਨਾਲ ਸੌਦੇਬਾਜ਼ੀ ਕਰਨ ਦੀ ਲੋੜ ਤੇ ਕੋਸ਼ਿਸ਼ ਸੰਬੰਧੀ ਸਾਡਾ ਨਿਰਣਾ ਦਰੁਸਤ ਸੀ। ਸਰਕਾਰ ਨੇ ਅਜਿਹੇ ਯਤਨ ਕੀਤੇ ਵੀ। ਇਸ ਸੌਦੇਬਾਜ਼ੀ ਦਾ ਸਭ ਤੋਂ ਮਹੱਤਵਪੂਰਨ ਅੰਸ਼ ਇਹ ਸੀ ਕਿ ਇਸ ਰਾਹੀਂ ਸੰਤ ਭਿੰਡਰਾਂਵਾਲੇ ਨੂੰ ਸਿੱਖ ਜਨਤਾ ਚੋਂ ਅਲੱਗ-ਥਲੱਗ ਕੀਤਾ ਜਾ ਸਕੇ, ਉਸ ਉੱਤੇ ਦਰਬਾਰ ਸਾਹਿਬ ਤੋਂ ਬਾਹਰ ਨਿਕਲਣ ਲਈ ਦਬਾਅ ਲਾਮਬੰਦ ਕੀਤਾ ਜਾ ਸਕੇ ਤਾਂ ਕਿ ਉਸ ਨੂੰ ਸੌਖ ਨਾਲ ਘੇਰ ਕੇ ਖਤਮ ਕੀਤਾ ਜਾ ਸਕੇ। ਪਰੰਤੂ ਅਕਾਲੀ ਆਗੂਆਂ ਨਾਲ ਅਜਿਹੀ ਸੌਦੇਬਾਜ਼ੀ ਹੋ ਸਕਣੀ ਜੇਕਰ ਅਸੰਭਵ ਨਹੀਂ ਤਾਂ ਬੇਹੱਦ ਮੁਸ਼ਕਲ ਜ਼ਰੂਰ ਸੀ, ਕਿਉਂਕਿ ਇਸ ਸਟੇਜ ਤੇ ਜਾ ਕੇ ਅਕਾਲੀ ਆਗੂਆਂ ਵੱਲੋਂ ਸੰਤ ਭਿੰਡਰਾਂ ਵਾਲਿਆਂ ਦੇ ਖਿਲਾਫ ਅਜਿਹੀ ਕਾਰਵਾਈ ਕਰਨੀ ਸੌਖੀ ਨਹੀਂ ਸੀ ਰਹਿ ਗਈ, ਸਗੋਂ ਉਹਨਾਂ ਨੂੰ ਆਪ ਹੂੰਝੇ ਜਾਣ ਦਾ ਡਰ ਦਿਖਣ ਲੱਗ ਪਿਆ ਸੀ। ਸੋ ਭਾਵੇਂ ਰਸਮੀ ਤੌਰ ਤੇ ਇਹ ਸੌਦੇਬਾਜ਼ੀ ਸਿਰੇ ਨਾ ਵੀ ਚੜ੍ਹ ਸਕੀ, ਪਰ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਇਸ ਸੰਬੰਧੀ ਬੇਆਸ ਹੋ ਜਾਣ ਦੀ ਸੂਰਤ ਵਿੱਚ ਭਾਰਤ ਸਰਕਾਰ ਨੇ ਇੱਕ ਕਦਮ ਅਕਾਲੀ ਆਗੂਆਂ ਦੇ ਸੰਭਵ ਪ੍ਰਤੀਕਰਮ ਨੂੰ ਵਾਹਵਾ ਹੱਦ ਤੱਕ ਟੋਹ ਕੇ ਤੇ ਜੋਹ ਕੇ ਹੀ ਚੁੱਕਿਆ ਸੀ।
ਸੋ ਪਿਛਲੇ ਗੇੜ ਵਿੱਚ ਜੇਕਰ ਇੰਦਰਾ ਸਰਕਾਰ ਵੱਲੋਂ ਅਕਾਲੀ ਮੰਗਾਂ ਮੰਨੇ ਜਾਣ ਤੋਂ ਟਾਲ ਮਟੋਲ ਕੀਤਾ ਜਾ ਰਿਹਾ ਸੀ, ਤਾਂ ਇਸ ਕਰਕੇ ਨਹੀਂ ਕਿ ਉਹ ਮਸਲੇ ਨੂੰ ਹੋਰ ਲਟਕਾਉਣਾ ਅਤੇ ਅਕਾਲੀ ਆਗੂਆਂ ਨੂੰ ਹੋਰ ਫਸਾਉਣਾ ਚਾਹੁੰਦੀ ਸੀ। ਇਹ ਵਿਆਖਿਆ ਪਹਿਲੇ ਗੇੜ ਅੰਦਰ ਸਹੀ ਸੀ, ਪਰ ਸਾਡੇ ਵੱਲੋਂ ਮਗਰਲੇ ਗੇੜ ਅੰਦਰ ਵੀ ਇਹੀ ਵਿਆਖਿਆ ਧੱਕੀ ਜਾਣ ਦਾ ਕਾਰਨ ਇਹ ਸੀ ਕਿ ਅਸੀਂ ਹਾਲਾਤ ਅੰਦਰ ਪੈਦਾ ਹੋਏ ਨਵੇਂ ਅੰਸ਼ ਨੂੰ ਠੀਕ ਰੂਪ 'ਚ ਨਹੀਂ ਬੁੱਝ ਸਕੇ। ਸਗੋਂ ਮਗਰਲੇ ਗੇੜ ਅੰਦਰ ਅਕਾਲੀ ਮੰਗਾਂ ਮੰਨਣ ਤੋਂ ਆਨਾਕਾਨੀ ਕਰਨ ਦਾ ਕਾਰਨ ਇਹ ਸੀ ਕਿ ਸਰਕਾਰ ਨੂੰ ਕਿਸੇ ਤਰ੍ਹਾਂ ਵੀ ਇਹ ਯਕੀਨ ਨਹੀਂ ਸੀ ਬੱਝਦਾ ਕਿ ਅਕਾਲੀ ਦਲ ਦੀਆਂ ਕੁਝ ਮੰਗਾਂ ਮੰਨ ਲੈਣ ਨਾਲ ਸੰਤ ਭਿੰਡਰਾਂ ਵਾਲਿਆਂ ਨੂੰ ਅਕਾਲੀਆਂ ਨਾਲੋਂ ਸੱਚਮੁੱਚ ਹੀ ਨਿਖੇੜਿਆ ਵੀ ਜਾ ਸਕੇਗਾ ਜਾਂ ਨਹੀਂ। ਸਗੋਂ ਇਦੋਂ ਉਲਟ ਇਸ ਸਟੇਜ ਤੇ ਲਿਫ ਕੇ ਮੰਗਾਂ ਮੰਨਣ ਦਾ ਸਿੱਟਾ ਭਿੰਡਰਾਂ ਵਾਲੇ ਕੈਂਪ ਦੇ ਹੌਸਲੇ ਹੋਰ ਬੁਲੰਦ ਕਰਨ ਤੇ ਉਸ ਨੂੰ ਹੋਰ ਤਕੜਾਈ ਬਖਸ਼ਣ ਵਿੱਚ ਹੀ ਨਿਕਲਣਾ ਸੀ। ਹਾਲਾਤ ਅਕਾਲੀ ਆਗੂਆਂ ਨਾਲ ਸਮਝੌਤੇ ਰਾਹੀਂ ਮਸਲਾ ਨਿਪਟਾਉਣ ਦੀ ਸੀਮਾ ਪਾਰ ਕਰ ਚੁੱਕੇ ਸਨ। ਮਿਸਾਲ ਵਜੋਂ ਵਿਧਾਨ ਸਾੜਨ ਦੇ ਮਸਲੇ ਤੇ ਸਰਕਾਰ ਤੇ ਅਕਾਲੀ ਆਗੂਆਂ ਵਿਚਕਾਰ ਹੋਈ ਸੁਲ੍ਹਾ ਸਫਾਈ ਨਾਲ ਸਰਕਾਰ ਦੀ ਉਮੀਦ ਤੋਂ ਉਲਟ ਅਕਾਲੀ ਆਗੂ ਭਿੰਡਰਾਂ ਵਾਲੇ ਤੇ ਕਿਸੇ ਵੀ ਤਰ੍ਹਾਂ ਹਾਵੀ ਨਹੀਂ ਸੀ ਹੋ ਸਕੇ। ਸਗੋਂ ਸੰਤ ਭਿੰਡਰਾਂ ਵਾਲੇ ਦਾ ਦਬਾਅ ਅਕਾਲੀ ਆਗੂਆਂ ਨੂੰ ਨਾ ਮਿਲਵਰਤਣ ਦੀ ਸਖਤ ਕਾਰਵਾਈ, ਜਿਹਦੇ ਚੋਂ ਸੰਤ ਭਿੰਡਰਾਂ ਵਾਲੇ ਨੇ ਪੂਰਾ ਲਾਹਾ ਖੱਟਿਆ, ਵੱਲ ਧੱਕ ਕੇ ਲੈ ਗਿਆ। ਜਿੱਥੋਂ ਤੱਕ ਅਕਾਲੀ ਲੀਡਰਸ਼ਿਪ ਦਾ ਸਵਾਲ ਹੈ, ਉਹਨਾਂ ਦਾ ਰੋਲ ਸਾਡੇ ਵੱਲੋਂ ਦਰੁਸਤ ਤੌਰ ਤੇ ਬੁੱਝੇ ਗਏ ਉਹਨਾਂ ਦੇ ਜਮਾਤੀ ਖਾਸੇ ਤੇ ਹਿੱਤਾਂ ਮੁਤਾਬਕ ਹੀ ਪ੍ਰਗਟ ਹੋ ਰਿਹਾ ਹੈ। ਪੇਂਡੂ ਸਰਮਾਏਦਾਰੀ, ਧਨਾਢ ਕਿਸਾਨੀ ਆਰਥਿਕ ਤੌਰ ਤੇ ਭਾਰਤੀ ਮੰਡੀ ਨਾਲ ਜਿੰਨੀ ਗੂੜ੍ਹੇ ਰੂਪ ਵਿੱਚ ਜੁੜੀ ਹੋਈ ਹੈ, ਉਹ ਵਾਹ ਲੱਗਦੀ ਕਿਸੇ ਵੱਖਵਾਦੀ ਪੈਂਤੜੇ ਤੇ ਨਹੀਂ ਜਾਵੇਗੀ। ਇਸ ਕਰਕੇ ਅਕਾਲੀ ਆਗੂ ਅਜੇ ਵੀ ਸਾਰਾ ਤਾਣ ਭਖੇ ਹੋਏ ਸਿੱਖ ਜਜ਼ਬਾਤਾਂ ਉੱਤੇ ਠੰਡਾ ਛਿੜਕਣ ਅਤੇ ਉਹਨਾਂ ਨੂੰ ਪਾਰਲੀਮਾਨੀ ਸਿਆਸਤ ਦੀ ਦਿਸ਼ਾ ਦੇਣ ਉੱਤੇ ਹੀ ਲਾਉਣਗੇ। ਪਰ ਹੁਣ ਅਕਾਲੀ ਲੀਡਰਸ਼ਿਪ ਲਈ ਅਜਿਹਾ ਕਰ ਸਕਣਾ ਇੰਨਾ ਸਹਿਲ ਨਹੀਂ ਰਹਿ ਗਿਆ। ਇੱਥੇ ਇੱਕ ਦਲੀਲ ਇਹ ਦਿੱਤੀ ਜਾਂਦੀ ਹੈ ਕਿ ਅਕਾਲੀ ਲੀਡਰਸ਼ਿਪ ਦਾ ਸਿੱਖ ਕਿਸਾਨੀ ਅੰਦਰ ਬਹੁਤ ਤਕੜਾ ਰਵਾਇਤੀ ਸਮਾਜਿਕ ਆਧਾਰ ਹੈ, ਜਿਸ ਕਰਕੇ ਉਹ ਇਸ ਨੂੰ ਆਪਣੇ ਮਗਰ ਭੁਗਤਾਉਣ ਵਿੱਚ ਪੱਕ ਨਾਲ ਹੀ ਸਫਲ ਹੋ ਜਾਵੇਗੀ। ਇਹ ਰਵਾਇਤੀ ਸਮਾਜਿਕ ਆਧਾਰ ਨੂੰ ਨਿਰੰਕੁਸ਼ ਰੂਪ ਵਿੱਚ, ਜਿਹੜਾ ਕਿਸੇ ਵੀ ਸੂਰਤ ਵਿੱਚ ਬਦਲਦਾ ਨਹੀਂ, ਦੇਖਣਾ ਹੈ।
ਵੱਡੀਆਂ ਸਮਾਜੀ ਉਥਲਾਂ-ਪੁਥਲਾਂ ਅੰਦਰ ਬਹੁਤ ਰਵਾਇਤਾਂ ਉੱਖੜ-ਪੁੱਖੜ ਜਾਂਦੀਆਂ ਹਨ। ਪੇਂਡੂ ਸਰਮਾਏਦਾਰੀ ਦੇ ਸਮਾਜਿਕ ਆਧਾਰ ਸੰਬੰਧੀ ਦੋ ਵਰਤਾਰੇ ਸਾਡੇ ਸਾਹਮਣੇ ਆ ਚੁੱਕੇ ਸਨ। ਇੱਕ ਆਰਥਿਕ ਫੈਕਟਰ ਭਾਰਤੀ ਕਿਸਾਨ ਯੂਨੀਅਨ ਨੇ ਅਤੇ ਦੂਜਾ ਧਾਰਮਿਕ ਫੈਕਟਰ ਭਿੰਡਰਾਂਵਾਲੇ ਨੇ ਅਕਾਲੀ ਲੀਡਰਸ਼ਿਪ ਦੇ ਸਮਾਜਿਕ ਆਧਾਰ ਨੂੰ ਬੁਰੀ ਤਰ੍ਹਾਂ ਵਖਤ ਪਾ ਦਿੱਤਾ ਸੀ। ਦੋਨੋਂ ਤੱਥਾਂ ਨੇ ਅਕਾਲੀ ਲੀਡਰਸ਼ਿਪ ਦੇ ਪੈਰ ਉਖੇੜ ਦਿੱਤੇ ਸਨ ਅਤੇ ਉਹ ਹਾਲਾਤ ਨੂੰ ਆਪਣੀ ਕਮਾਨ ਹੇਠ ਰੱਖਣ ਤੇ ਆਪਣੀਆਂ ਜਮਾਤੀ ਸਿਆਸੀ ਲੋੜਾਂ ਅਨੁਸਾਰ ਚਲਾਉਣ ਢਾਲਣ ਵਿੱਚ ਅਸਮਰੱਥ ਹੋ ਗਈ ਸੀ। ਹੁਣ ਭਾਰਤੀ ਹਾਕਮਾਂ ਦੀ ਵੀ ਇਹ ਲੋੜ ਬਣ ਗਈ ਹੈ ਕਿ ਉਹ ਪੰਜਾਬ ਦੀ ਕਿਸਾਨੀ ਨੂੰ ਵਰਚਾਉਣ ਲਈ ਉਹਨਾਂ ਨੂੰ ਕੁਝ ਨਾ ਕੁਝ ਆਰਥਿਕ ਚੋਗੇ ਸੁੱਟੇ। ਉਹਨਾਂ ਦੀ ਲੀਡਰਸ਼ਿਪ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਸੌਦੇਬਾਜ਼ੀ ਕਰਨ ਵੱਲ ਵਧੇ, ਪਰ ਆਰਥਿਕ ਹਾਲਤਾਂ ਇਸ ਪੈਂਤੜੇ ਦਾ ਬਹੁਤਾ ਫੋਹ ਨਹੀਂ ਪੈਣ ਦੇਣਗੀਆਂ। ਇਸ ਲਈ ਸਿੱਖਾਂ ਦੇ ਜ਼ਖਮੀ ਹੋਏ ਜਜ਼ਬਾਤ ਤੇ ਇਸ ਮਲ੍ਹਮ ਪੱਟੀ ਦੀ ਆਪਣੀ ਇੱਕ ਸੀਮਤਾਈ ਹੈ। ਸਿੱਖ ਕਿਸਾਨੀ ਅੰਦਰ ਤਿੱਖੀ ਬੇਚੈਨੀ ਗਰਮ ਖਿਆਲੀ ਤਾਕਤਾਂ ਨੂੰ ਪਰੋਖ ਰੂਪ ਵਿੱਚ ਸਹਾਈ ਹੁੰਦੀ ਰਹੇਗੀ। ਦੂਜੀ ਗੱਲ, ਇਸ ਫੌਜੀ ਕਾਰਵਾਈ ਨਾਲ ਭਾਰਤੀ ਹਾਕਮਾਂ ਤੇ ਸਿੱਖ ਭਾਈਚਾਰੇ ਵਿਚਕਾਰ ਜੋ ਖੂਨ ਦੀ ਲਕੀਰ ਵਹਿ ਗਈ ਹੈ, ਇਸ ਨੂੰ ਸੌਖ ਨਾਲ ਨਹੀਂ ਮੇਟਿਆ ਜਾ ਸਕਦਾ। ਕਿਸੇ ਭਾਈਚਾਰੇ ਦੇ ਸੀਨੇ ਅੰਦਰ ਲੱਗੇ ਇੰਨੇ ਡੂੰਘੇ ਘਾਉ ਕਿਸੇ ਗੱਲ ਨਾਲ ਹੀ ਰਾਜੀ ਹੋਇਆ ਕਰਦੇ ਹਨ। ਪੰਜਾਬ ਹੁਣ ਪਹਿਲਾਂ ਵਾਲਾ ਨਹੀਂਓ ਰਹਿਣ ਲੱਗਾ, ਸਿਰਫ ਇਸ ਕਰਕੇ ਨਹੀਂ ਕਿ ਇਹ ਘਾਉ ਪੂਰਾ ਹੋਣ ਤੋਂ ਬਾਅਦ ਵੀ ਇਸ ਦਾ ਦਾਗ ਹਮੇਸ਼ਾ ਲਈ ਕਾਇਮ ਰਹੇਗਾ, ਸਗੋਂ ਇਸ ਕਰਕੇ ਕਿ ਅਨੇਕਾਂ ਸਮਾਜੀ ਸਿਆਸੀ ਵਿਰੋਧਤਾਈਆਂ 'ਚ ਉਲਝੇ ਭਾਰਤੀ ਹਾਕਮ ਇਸ ਘਾਉ ਨੂੰ ਰਾਜ਼ੀ ਨਹੀਂ ਕਰ ਸਕਦੇ। ਦਾਗ ਮੇਟਣ ਦੀ ਗੱਲ ਤਾਂ ਦੂਰ ਰਹੀ। ਇਸ ਡੂੰਘੇ ਜ਼ਖਮ ਨੇ ਰਿਸਦਿਆਂ ਰਹਿਣਾ ਹੈ ਅਤੇ ਸਿੱਖ ਜਨਤਾ ਦੇ ਮਨਾਂ ਅੰਦਰ ਭਾਰਤੀ ਹਾਕਮਾਂ ਵਿਰੁੱਧ ਜਮ੍ਹਾਂ ਹੋਇਆ ਨਫ਼ਰਤ ਅਤੇ ਦੁਸ਼ਮਣੀ ਦਾ ਲਾਵਾ ਕਿਸੇ ਨਾ ਕਿਸੇ ਰੂਪ ਵਿੱਚ ਫੁੱਟਦਾ ਹੀ ਰਹਿਣਾ ਹੈ। ਅੱਜ ਭਾਵੇਂ ਵਕਤੀ ਤੌਰ ਤੇ ਜ਼ਾਹਰਾ ਹਕੀਕਤ ਇਹ ਭੁਲੇਖਾ ਪਾ ਸਕਦੀ ਹੈ ਕਿ ਭਾਰਤੀ ਹਾਕਮਾਂ ਨੇ ਫੈਸਲਾਕੁਨ ਕਾਰਵਾਈ ਨਾਲ ਇੱਕ ਤਕੜੀ ਸਿਰਦਰਦੀ ਤੇ ਸਮੱਸਿਆ ਹੱਲ ਕਰ ਲਈ ਹੈ, ਪਰ ਅਸਲੀਅਤ ਵਿੱਚ ਭਾਰਤੀ ਹਾਕਮਾਂ ਨੇ ਇੱਕ ਕਿਤੇ ਵੱਡੀ ਤੇ ਗੰਭੀਰ ਸਮੱਸਿਆ ਸਹੇੜ ਲਈ ਹੈ। ਇਸ ਫੌਜੀ ਕਾਰਵਾਈ ਦੇ ਸਿੱਖ ਜਨਤਾ ਅੰਦਰ ਪ੍ਰਤੀਕਰਮ ਦਾ ਰੰਗ ਅਜੇ ਪੂਰਾ ਉਘੜਨਾ ਬਾਕੀ ਹੈ। ਮੌਜੂਦਾ ਸ਼ਾਂਤ ਹਾਲਤ ਹਕੀਕਤ ਦਾ ਸਹੀ ਪਰਤਾਓ ਰਿਫਲੈਕਸ਼ਨ ਨਹੀਂ ਹੈ। ਐਡੇ ਵਿਆਪਕ ਪੱਧਰ ਤੇ ਕੀਤੇ ਗਏ ਕਦੇ ਦੇਖੇ ਨਾ ਸੁਣੇ ਫੌਜੀ ਐਕਸ਼ਨ ਨੇ ਭਿੰਡਰਾਂਵਾਲੇ ਦੇ ਸਾਰੇ ਜਥੇਬੰਦਕ ਤਾਣੇ ਬਾਣੇ ਨੂੰ ਇੱਕ ਵਾਰ ਜ਼ਰੂਰ ਮਧੋਲ ਦਿੱਤਾ ਅਤੇ ਇੰਨੀ ਸਖਤੀ ਵਾਲੀ ਹਾਲਤ ਵਿੱਚ।
ਫੌਰੀ ਕਿਸੇ ਵੱਡੇ ਆਪ ਮੁਹਾਰੇ ਉਭਾਰ ਦੀ ਉਮੀਦ ਕਰਨੀ ਅਤੇ ਅਜਿਹਾ ਨਾ ਹੋਣ ਦੀ ਸੂਰਤ ਵਿੱਚ ਹਾਲਤਾਂ ਦੇ ਸ਼ਾਂਤ ਹੋ ਜਾਣ ਦਾ ਭੁਲੇਖਾ ਖਾ ਜਾਣਾ ਸਿਆਸੀ ਕੱਚਪੁਣਾ ਹੈ। ਅਜੇ ਤੱਕ ਸਾਡੇ ਕੋਲ ਸਾਰੇ ਪੰਜਾਬ ਦੀ ਪੂਰੀ ਸਹੀ ਤੇ ਮੁਕੰਮਲ ਰਿਪੋਰਟ ਨਹੀਂ ਪਹੁੰਚੀ। ਜੋ ਟੁੱਟਵੀਆਂ ਖਿੰਡਰੀਆਂ ਰਿਪੋਰਟਾਂ ਪਹੁੰਚੀਆਂ ਵੀ ਨੇ, ਉਹਨਾਂ ਵਿੱਚੋਂ ਬਹੁਤੀਆਂ ਪੱਖਪਾਤੀ ਤੇ ਸਤਹੀ ਪ੍ਰਭਾਵਾਂ ਤੇ ਆਧਾਰਿਤ ਹਨ। ਅਸਲ ਵਿੱਚ ਹਕੀਕੀ ਰਿਪੋਰਟਿੰਗ ਦੀ ਸਮੱਸਿਆ ਬੇਹੱਦ ਰੜਕ ਰਹੀ ਹੈ ਅਤੇ ਇਹ ਸਮੱਸਿਆ ਜਥੇਬੰਦਕ ਨਹੀਂ, ਸਿਆਸੀ ਹੈ। ਪੱਖਪਾਤਾਂ ਤੋਂ ਮੁਕਤ ਹੋ ਕੇ ਲੋਕਾਂ ਦੇ ਹਕੀਕੀ ਰੌਂ ਅਤੇ ਵਿਚਾਰਾਂ ਨੂੰ ਬੁੱਝਣਾ, ਇਹਨਾਂ ਦਾ ਡੂੰਘਾ ਸੰਸਲੇਸ਼ਣ ਕਰਨਾ ਸਾਡੀ ਜਥੇਬੰਦੀ ਅੰਦਰ ਬੜੀ ਹੀ ਦੁਰਲੱਭ ਵਸਤੂ ਹੈ। ਇਸ ਪੱਖੋਂ ਲੋਕਾਂ ਦੇ ਰੌਂ ਤੇ ਭਾਵਨਾਵਾਂ ਨੂੰ ਸਹੀ ਤੌਰ ਤੇ ਬੁੱਝਣ ਦੇ ਮਾਮਲੇ ਵਿੱਚ ਅਸੀਂ ਬਹੁਤ ਕੱਚੇ ਸਾਬਤ ਹੋਏ ਹਾਂ। ਅਜਿਹੀ ਸੂਰਤ ਵਿੱਚ ਭਰੋਸੇ ਨਾਲ ਕੋਈ ਨਿਰਣਾ ਤੇ ਵਿਚਾਰ ਬਣਾਉਣਾ ਬੜਾ ਮੁਸ਼ਕਲ ਹੈ। ਅਸਲ ਵਿੱਚ ਅਸੀਂ ਅਜੇ ਤੱਕ ਪਰਪੱਕ ਰਾਜਸੀ ਲੀਡਰਾਂ ਵਾਲੀ ਸਿਖਲਾਈ ਤੇ ਸਮਰੱਥਾ ਹਾਸਲ ਨਹੀਂ ਕੀਤੀ ਅਤੇ ਗੰਭੀਰ ਤੇ ਵੱਡੀਆਂ ਜ਼ਿੰਮੇਵਾਰੀਆਂ ਨੂੰ ਗੈਰ ਜ਼ਿੰਮੇਵਾਰ ਢੰਗ ਨਾਲ ਨੀਮ ਹਕੀਮਾਂ ਵਾਂਗੂ ਨਿਭਾਉਣ ਦੇ ਆਦੀ ਹੋ ਗਏ ਹਾਂ। ਲੋਕਾਂ ਦੇ ਸਹੀ ਜਜ਼ਬਾਤ ਦਾ ਝਲਕਾਰਾ ਹੁਣ ਸੜਕਾਂ ਤੋਂ ਭਾਲਣਾ ਮੂਰਖਪੁਣਾ ਹੈ। ਇਹ ਫੌਜੀ ਰਾਜ ਦੇ ਸ਼ਿਕੰਜੇ ਦੀ ਹਕੀਕਤ ਤੇ ਖਸਲਤ ਨੂੰ ਨਜ਼ਰ ਅੰਦਾਜ਼ ਕਰਨਾ ਹੈ। ਪੰਜਾਬ ਅੰਦਰਲੀ ਇਸ ਸ਼ਾਂਤ ਹਾਲਤ ਦੇ ਐਨ ਉਲਟ ਲੰਡਨ ਵਿੱਚ 15,000 ਤੋਂ ਵੱਧ ਸਿੱਖਾਂ ਦੇ ਬੇਹੱਦ ਗੁੱਸੇ ਭਰੇ ਮੁਜ਼ਾਹਰੇ ਦੀ ਅਸੀਂ ਕੀ ਵਿਆਖਿਆ ਕਰਾਂਗੇ? ਲੰਡਨ ਦਾ ਇਹ ਮੁਜ਼ਾਹਰਾ ਬੇਗਾਨੇ ਮੁਲਕ ਅੰਦਰ ਸਿੱਖਾਂ ਦਾ ਇਤਿਹਾਸ ਅੰਦਰਲਾ ਸਭ ਤੋਂ ਵੱਡਾ ਮੁਜ਼ਾਹਰਾ ਸੀ ਅਤੇ ਅਮੋਲਕ Singh ਵਰਗਾ ਜਾਣਿਆ ਪਛਾਣਿਆ ਨਰਮ ਦਲੀਆ ਵੀ ਵੱਖਰੀ ਸਿੱਖ ਰਿਆਸਤ ਦੇ ਭਾਰੂ ਰੌਂ ਦੇ ਸਾਫ਼ ਅਸਰ ਹੇਠ ਆਇਆ ਹੋਇਆ ਸੀ। ਇੱਕ ਮਿੰਟ ਜ਼ਰਾ ਕਲਪਨਾ ਕਰਕੇ ਦੇਖੋ, ਜੇਕਰ ਪੰਜਾਬ ਅੰਦਰ ਫੌਜੀ ਕਾਰਵਾਈ ਤੋਂ ਪਹਿਲਾਂ ਵਾਲੀਆਂ ਸ਼ਹਿਰੀ ਖੁੱਲ੍ਹਾਂ ਬਹਾਲ ਕਰ ਦਿੱਤੀਆਂ ਜਾਣ ਤਾਂ ਪੰਜਾਬ ਦਾ ਸਿਆਸੀ ਦ੍ਰਿਸ਼ ਕਿਹੋ ਜਿਹਾ ਹੋਵੇਗਾ? ਸੰਖੇਪ ਵਿੱਚ ਪੰਜਾਬ ਅੰਦਰ ਮੌਜੂਦਾ ਹਾਲਤ ਦੀ ਤਸਵੀਰ ਇਹ ਹੈ। ਨੰਬਰ 1, ਸਿੱਖ ਜਨਤਾ ਖਾਸ ਕਰਕੇ ਮੱਧ ਵਰਗ ਤੇ ਕਿਸਾਨੀ ਦੇ ਵੱਡੇ ਹਿੱਸਿਆਂ ਅੰਦਰ ਕੇਂਦਰੀ ਹਾਕਮਾਂ ਵਿਰੁੱਧ ਰੋਹ ਤੇ ਗੁੱਸੇ ਦੀਆਂ ਤਿੱਖੀਆਂ ਭਾਵਨਾਵਾਂ ਵਿਚਰ ਰਹੀਆਂ ਹਨ। ਉਹ ਮਾਨਸਿਕ ਤੌਰ ਤੇ ਆਪਣੇ ਆਪ ਨੂੰ ਭਾਰਤ ਅੰਦਰ ਸੱਤ ਬੇਗਾਨੇ ਮਹਿਸੂਸ ਕਰਨ ਲੱਗ ਪਏ ਹਨ। ਇਸ ਪਿੱਛੇ ਆਰਥਿਕ ਤੇ ਸੱਭਿਆਚਾਰਕ ਦੋਨੋਂ ਫੈਕਟਰ ਕੰਮ ਕਰਦੇ ਹਨ। ਉਹ ਆਰਥਿਕ ਪੱਖੋਂ ਲੁੱਟ ਤੇ ਵਿਤਕਰੇ ਦਾ ਸ਼ਿਕਾਰ ਅਤੇ ਸੱਭਿਆਚਾਰਕ ਤੇ ਧਾਰਮਿਕ ਪੱਖੋਂ ਪੱਖਪਾਤ ਤੇ ਧੱਕੇਸ਼ਾਹੀ ਦੇ ਸ਼ਿਕਾਰ ਮਹਿਸੂਸ ਕਰਦੇ ਹਨ। ਇਸ ਕਰਕੇ ਉਹਨਾਂ ਦੇ ਅੰਦਰ ਭਾਰਤ ਨਾਲੋਂ ਵੱਖ ਹੋਣ ਦੀ ਤੂਹ ਕਿਤੇ ਵੱਧ ਮਜ਼ਬੂਤ ਹੋ ਗਈ ਹੈ।
ਹਿੰਦੂ ਵਰਗ ਲਗਭਗ ਸਾਰੇ ਦਾ ਸਾਰਾ ਇਸ ਫੌਜੀ ਕਾਰਵਾਈ ਉੱਤੇ ਖੁਸ਼ੀ ਤੇ ਰਾਹਤ ਦਾ ਇਜ਼ਹਾਰ ਕਰ ਰਿਹਾ ਹੈ। ਉਹਨਾਂ ਦੇ ਮਨਾਂ ਅੰਦਰ ਸੁਰੱਖਿਆ ਦੀ ਜਿੰਨੀ ਤਿੱਖੀ ਭਾਵਨਾ ਸੀ, ਉਹ ਦੂਰ ਹੋਈ ਹੈ ਅਤੇ ਉਹ ਭਾਰਤੀ ਫੌਜ ਤੇ ਕੇਂਦਰੀ ਹਕੂਮਤ ਨੂੰ ਮੁਕਤੀਦਾਤੇ ਵਜੋਂ ਦੇਖਣ ਲੱਗੇ ਹਨ ਅਤੇ ਆਪਣਾ ਪੂਰਾ ਵਜ਼ਨ ਤੇ ਹਮਾਇਤ ਭਾਰਤੀ ਰਾਜ ਦੇ ਪੱਖ ਵਿੱਚ ਭੁਗਤਾਉਣ ਲਈ ਤਤਪਰ ਹਨ। ਹਿੰਦੂ ਵਰਗ ਅੰਦਰਲਾ ਜਨੂੰਨੀ ਫਿਰਕੂ ਅਨਸਰ ਬਦਲਾਖੋਰੀ ਦੀ ਭਾਵਨਾ ਨਾਲ ਵੱਧ ਖੁੱਲ੍ਹਮ ਖੁੱਲ੍ਹਾ ਤੇ ਚੱਕਵਾਂ ਪ੍ਰਤੀਕਰਮ ਪ੍ਰਗਟ ਕਰ ਰਿਹਾ ਹੈ ਅਤੇ ਹਿੰਦੂ ਵਰਗ ਅੰਦਰ ਹਿੰਦੂ ਸ਼ਾਵਨਵਾਦ ਭੜਕਾਉਣ ਦਾ ਵਾਹਕ ਬਣ ਰਿਹਾ ਹੈ। ਨੰਬਰ 3, punjabi ਵਸੋਂ ਦੇ ਗੈਰ ਜੱਟ ਤਬਕੇ, ਖਾਸ ਕਰਕੇ ਦਲਿਤ ਵਰਗ ਵੀ ਕੇਂਦਰ ਸਰਕਾਰ ਦੀ ਇਸ ਕਾਰਵਾਈ ਨੂੰ ਕਬੂਲਵਾਂ ਹੁੰਗਾਰਾ ਹੀ ਭਰ ਰਹੇ ਹਨ, ਕਿਉਂਕਿ ਉਹ ਸਿੱਖ ਸਟੇਟ ਨੂੰ ਜੱਟ ਹੰਕਾਰਪੁਣੇ ਦੇ ਸਮਰੂਪ ਹੀ ਸਮਝਦੇ ਹਨ। ਇਹ ਤਬਕੇ ਭਾਰਤੀ ਹਾਕਮਾਂ ਦੀ ਸਿੱਖ ਗਰਮ ਦਲੀਆਂ ਵਿਰੁੱਧ ਸਿਆਸੀ ਜੰਗ ਦਾ ਤਕੜਾ ਹਮਾਇਤੀ ਆਧਾਰ ਹਨ ਅਤੇ ਭਾਰਤੀ ਹਾਕਮ ਆਪਣੇ ਇਸ ਹਮਾਇਤੀ ਆਧਾਰ ਨੂੰ ਕੱਟੜ ਰਾਸ਼ਟਰਵਾਦੀ ਪੈਂਤੜੇ ਤੇ ਲਾਮਬੰਦ ਕਰਨ ਲਈ ਹੋਰ ਵੱਧ ਯਤਨ ਜੁਟਾਉਣਗੇ। ਨੰਬਰ 3, ਪੰਜਾਬ ਦੀ ਦਰਮਿਆਨੀ ਸਨਅਤੀ ਸਰਮਾਏਦਾਰੀ ਸਿੱਖ ਗਰਮ ਖਿਆਲੀਆਂ ਦੇ ਕੱਟੜ ਧਾਰਮਿਕ ਪੈਂਤੜੇ ਸਦਕਾ ਭਾਰਤ ਦੀ ਵੱਡੀ ਸਰਮਾਏਦਾਰੀ ਦਾ ਹੀ ਸਾਥ ਦੇ ਰਹੀ ਹੈ। ਨੰਬਰ 4, ਪੇਂਡੂ ਸਰਮਾਏਦਾਰੀ ਧਨਾਢ ਕਿਸਾਨੀ ਭਾਵੇਂ ਵੱਖਰੀ ਸਿੱਖ ਸਟੇਟ ਦੀ ਹਮਾਇਤੀ ਨਹੀਂ, ਪਰ ਹਾਲ ਦੀ ਘੜੀ ਸਿੱਖ ਜਨਤਾ ਦੀਆਂ ਭਾਵਨਾਵਾਂ ਦੇ ਵਹਾਅ ਹੇਠ ਭਾਰਤੀ ਹਾਕਮਾਂ ਦਾ ਖੁੱਲ੍ਹ ਕੇ ਪੱਖ ਲੈਣ ਤੋਂ ਸੰਕੋਚ ਕਰ ਰਹੀ ਹੈ। ਪੇਂਡੂ ਸਿੱਖ ਸਰਮਾਏਦਾਰੀ ਸਿੱਖ ਜਨਤਾ ਦੇ ਨਾਲ ਖੜ੍ਹ ਕੇ ਹੀ ਉਹਨਾਂ ਦੀਆਂ ਭਾਵਨਾਵਾਂ ਨੂੰ ਸ਼ਾਂਤ ਕਰਨ ਅਤੇ ਆਪਣੇ ਜਮਾਤੀ ਸਿਆਸੀ ਹਿੱਤਾਂ ਦੇ ਪੱਖ ਵਿੱਚ ਕਾਇਲ ਕਰਨ ਦਾ ਪੈਂਤੜਾ ਧਾਰਨ ਕਰੇਗੀ। ਭਾਰਤੀ ਹਾਕਮ ਸਿੱਖ ਜਨਤਾ ਦੇ ਵੱਧ ਤੋਂ ਵੱਧ ਹਿੱਸਿਆਂ ਨੂੰ ਭਰਮਾਉਣ ਤੇ ਵਰਚਾਉਣ ਲਈ ਪੇਂਡੂ ਸਿੱਖ ਸਰਮਾਏਦਾਰੀ ਤੇ ਇਸ ਦੇ ਅਸਰ ਹੇਠਲੇ ਸੰਤਾਂ ਮਹੰਤਾਂ ਦੀਆਂ ਸੇਵਾਵਾਂ ਹਾਸਲ ਕਰਨ ਲਈ ਪੂਰੀ ਵਾਹ ਲਾਉਣਗੇ। ਨੰਬਰ 5, ਸਮੁੱਚੀਆਂ ਮੌਕਾ ਪ੍ਰਸਤ ਪਾਰਲੀਮਾਨੀ ਪਾਰਟੀਆਂ ਭਾਰਤੀ ਹਾਕਮਾਂ ਦੀ ਡਟਵੀਂ ਹਮਾਇਤ 'ਤੇ ਆ ਖੜ੍ਹੀਆਂ ਹਨ। ਬੇਕਿਰਕ ਫੌਜੀ ਕਾਰਵਾਈ ਤੋਂ ਬਾਅਦ ਕੇਂਦਰੀ ਹਾਕਮ ਸਾਰੇ ਮਸਲੇ ਨੂੰ ਸਿਆਸੀ ਜੰਗ ਦੀ ਪੱਧਰ 'ਤੇ ਨਿਪਟ ਰਹੇ ਹਨ। ਉਹਨਾਂ ਨੇ ਆਪਣੀ ਸਾਰੀ ਪ੍ਰਚਾਰ ਮਸ਼ੀਨਰੀ ਸਿੱਖ ਗਰਮ ਖਿਆਲੀਆਂ ਵਿਰੁੱਧ ਬੇਹੱਦ ਜ਼ਹਿਰੀਲੇ ਤੇ ਸੁਰੀਲੇ ਪ੍ਰਾਪੇਗੰਡੇ ਲਈ ਝੋਕ ਦਿੱਤੀ ਹੈ। ਭਾਰਤੀ ਹਾਕਮਾਂ ਦਾ ਮੁੱਖ ਪੈਂਤੜਾ ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਹੈ। ਉਹ ਇਸ ਮਸਲੇ 'ਤੇ ਅੰਨ੍ਹੇ ਰਾਸ਼ਟਰਵਾਦ ਦੀ ਜ਼ੋਰਦਾਰ ਹਨੇਰੀ ਚਲਾਉਣ ਲਈ ਪੂਰਾ ਤਾਣ ਲਾ ਰਹੇ ਹਨ। ਸਿੱਖ ਗਰਮ ਖਿਆਲੀਆਂ ਉੱਤੇ ਦੇਸ਼ ਧਰੋਹ ਦੇ ਮੁਕੱਦਮੇ ਚਲਾਉਣ ਅਤੇ ਸਾਰੇ ਮਸਲੇ ਬਾਰੇ ਵਾਈਟ ਪੇਪਰ ਜਾਰੀ ਕਰਨ ਦਾ ਫੈਸਲਾ ਇਸੇ ਮਕਸਦ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਹੈ। ਇਸ ਪਿਛਾਂਹ ਖਿੱਚੂ ਸਿਆਸੀ ਜੰਗ ਵਿੱਚ ਦੇਸ਼ ਭਰ ਦੀ ਪਿਛਾਖੜੀ ਪ੍ਰੈਸ ਤੇ ਸਾਰੀਆਂ ਮੌਕਾ ਪ੍ਰਸਤ ਪਾਰਟੀਆਂ ਡਟ ਕੇ ਭਾਰਤੀ ਹਾਕਮਾਂ ਨਾਲ ਖੜ੍ਹੀਆਂ ਹੋ ਗਈਆਂ ਹਨ। ਦੋਨੋਂ ਸੋਧਵਾਦੀ ਕਮਿਊਨਿਸਟ ਪਾਰਟੀਆਂ CPI ਤੇ CPM ਦੇਸ਼ ਦੀ ਅਖੰਡਤਾ ਦੇ ਪਿਛਾਖੜੀ ਪੈਂਤੜੇ ਨੂੰ ਉਭਾਰਨ ਤੇ ਪ੍ਰਚਾਰਨ ਵਿੱਚ ਕੇਂਦਰੀ ਸਰਕਾਰ ਦੇ ਲੋਕ ਸੰਪਰਕ ਮਹਿਕਮੇ ਦਾ ਰੋਲ ਨਿਭਾਉਣ ਲਈ ਅੱਗੇ ਆ ਚੁੱਕੀਆਂ ਹਨ। ਇਸ ਸਾਰੀ ਸਿਆਸੀ ਮੁਹਿੰਮ ਨੂੰ ਸੋਵੀਅਤ ਰੂਸੀ ਗੁੱਟ ਦੀ ਹਮਾਇਤ ਤੇ ਸਰਪ੍ਰਸਤੀ ਹਾਸਲ ਹੋਵੇਗੀ। ਆਗਾਮੀ ਆਮ ਚੋਣਾਂ ਵਿੱਚ ਇੰਦਰਾ ਗਾਂਧੀ ਦਾ ਸ਼੍ਰੋਮਣੀ ਨਾਅਰਾ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਚਾਉਣਾ ਹੋਵੇਗਾ। ਸਿੱਖ ਗਰਮ ਖਿਆਲੀਆਂ ਦੇ ਵਿਰੁੱਧ ਮੁਕੱਦਮਿਆਂ ਅਤੇ ਵਾਈਟ ਪੇਪਰ ਆਦਿ ਦੇ ਸਫੈਦ ਝੂਠਾਂ ਦੇ ਜ਼ਰੀਏ ਉਹ ਇਸ ਮੁਹਿੰਮ ਨੂੰ ਚੋਣਾਂ ਤੱਕ ਸਿਖਰੀਂ ਪਹੁੰਚਾਉਣ ਦਾ ਦਾਅ ਪੇਚਕ ਪੈਂਤੜਾ ਅਖਤਿਆਰ ਕਰੇਗੀ। ਇੱਕ ਪਾਸੇ ਵਿਰੋਧੀ ਪਾਰਟੀਆਂ ਦੀ ਹਮਾਇਤ ਹਾਸਲ ਕਰਦੀ ਹੋਈ ਉਹ ਹੌਲੀ-ਹੌਲੀ ਇਸ ਮਸਲੇ ਤੇ ਉਹਨਾਂ ਨੂੰ ਵੀ ਰਗੜ ਮਾਂਜੇ ਹੇਠ ਲਿਆਉਣ ਦੀ ਕੋਸ਼ਿਸ਼ ਕਰੇਗੀ। ਕੁਝ ਕਾਂਗਰਸੀ ਆਗੂਆਂ ਵੱਲੋਂ ਵਿਰੋਧੀ ਪਾਰਟੀਆਂ ਸੰਬੰਧੀ ਗੁਸੈਲੇ ਬਿਆਨ ਆਉਣੇ ਸ਼ੁਰੂ ਹੋ ਵੀ ਗਏ ਹਨ। ਜੰਮੂ ਕਸ਼ਮੀਰ ਅੰਦਰ ਫਾਰੂਕ ਅਬਦੁੱਲਾ ਦੀ ਸਰਕਾਰ ਨੂੰ ਇਸ ਮੁਹਿੰਮ ਦਾ ਖਾਸ ਨਿਸ਼ਾਨਾ ਬਣਾਇਆ ਜਾਵੇਗਾ। ਵੱਖਰੀ ਸਿੱਖ ਰਿਆਸਤ ਦੇ ਪੈਂਤੜੇ ਦੇ ਪਿਛਾਂਹ ਖਿੱਚੂ ਖਾਸੇ ਬਾਰੇ ਸਾਡੇ ਅੰਦਰ ਕੋਈ ਦੋ ਰਾਵਾਂ ਨਹੀਂ ਹਨ, ਪਰ ਇਸ ਧਾਰਾ ਦੀ ਹਕੀਕੀ ਤੇ ਸੰਭਾਵੀ ਤਾਕਤ ਬਾਰੇ ਸਾਡੇ ਪਹਿਲੇ ਨਿਰਣਿਆਂ ਅਤੇ ਵਿਚਾਰਾਂ ਬਾਰੇ ਜ਼ਰੂਰ ਮੁੜ ਸੋਚਣ ਦੀ ਲੋੜ ਹੈ, ਜਿਵੇਂ ਕਿ ਪਹਿਲਾਂ ਵੀ ਕਈ ਥਾਂ ਜ਼ਿਕਰ ਕੀਤਾ ਜਾ ਚੁੱਕਾ ਹੈ ਅਤੇ ਇਸ ਨੂੰ ਵਾਰ-ਵਾਰ ਦੁਹਰਾਉਣ ਦੀ ਲੋੜ ਹੈ ਕਿ ਅਸੀਂ ਸਿੱਖ ਜਨਤਾ ਦੇ ਕਾਫੀ ਵੱਡੇ ਹਿੱਸੇ ਦੀਆਂ ਦਿਲੀ ਭਾਵਨਾਵਾਂ ਨੂੰ ਬਹੁਤ ਹੀ ਘਟਾ ਕੇ ਦੇਖਿਆ। ਇਸ ਬਾਹਰਮੁਖੀ ਤੱਥ ਨੂੰ ਅੱਖੋਂ ਓਹਲੇ ਕਰਨ ਵਿੱਚੋਂ ਹੀ ਸਾਡੀ ਭਿੰਡਰਾਂ ਵਾਲੇ ਦੇ ਵਰਤਾਰੇ ਨੂੰ ਘਟਾ ਕੇ ਅੰਗਣ ਦੀ ਰੁਚੀ ਜਨਮੀ ਹੈ। ਅਜੇ ਵੀ ਇਸ ਹਕੀਕਤ ਤੋਂ ਅੱਖਾਂ ਮੀਟੀ ਰੱਖਣਾ ਬੇਹੱਦ ਖਤਰਨਾਕ ਤੇ ਅਫਸੋਸਨਾਕ ਹੋਵੇਗਾ। ਭਾਵੇਂ ਕਿ ਸਿੱਖ ਜਨਤਾ ਦੇ ਕੁਝ ਹਿੱਸੇ ਸੰਤ ਭਿੰਡਰਾਂ ਵਾਲੇ ਵੱਲੋਂ ਅਪਣਾਈ ਅੰਨ੍ਹੇਵਾਹ ਕਤਲਾਂ ਦੀ ਨੀਤੀ ਤੋਂ ਦਿਲੋਂ ਖੁਸ਼ ਨਹੀਂ ਸਨ, ਪਰ ਇਸ ਦੇ ਬਾਵਜੂਦ ਬਹੁਤ ਵੱਡੇ ਹਿੱਸਿਆਂ ਦੀਆਂ ਦਿਲੀ ਹਮਦਰਦੀਆਂ ਉਸ ਦੇ ਨਾਲ ਸਨ। ਭਿੰਡਰਾਂ ਵਾਲੇ ਤੇ ਉਸ ਦੀ ਸਾਰੀ ਜੁਝਾਰੂ ਫੋਰਸ ਦੀ ਸ਼ਰਧਾਲੂ ਸਿੱਖਾਂ ਦੇ ਨਜ਼ਰੀਏ ਵਿੱਚ ਸੂਰਮਗਤੀ ਭਾਰੀ ਮੌਤ ਨਾਲ ਸਿੱਖ ਜਨਤਾ ਦੀਆਂ ਭਿੰਡਰਾਂ ਵਾਲੇ ਦੇ ਰਾਜਸੀ ਨਿਸ਼ਾਨੇ ਨਾਲ ਹਮਦਰਦੀਆਂ ਕਿਤੇ ਜ਼ਿਆਦਾ ਵੱਧ ਗਈਆਂ ਹਨ। ਕੇਂਦਰੀ ਹਕੂਮਤ ਦੇ ਕਹਿਰਵਾਨ ਰਵੱਈਏ ਨੇ ਵੱਖਰੀ ਸਿੱਖ ਸਟੇਟ ਦੇ ਧੁੰਦਲੇ ਜਜ਼ਬੇ ਨੂੰ ਹੋਰ ਤਕੜਾਈ ਬਖਸ਼ੀ ਹੈ। ਜਿਉਂ-ਜਿਉਂ ਫੌਜੀ ਕਾਰਵਾਈ ਦੇ ਹੋਰ ਬਿਉਰੇ ਸਾਹਮਣੇ ਆਉਣੇ ਹਨ ਅਤੇ ਸਿੱਖ ਜੁਝਾਰੂਆਂ ਉੱਤੇ ਮੁਕੱਦਮਿਆਂ ਆਦਿ ਦੇ ਰੂਪ ਵਿੱਚ ਸਿਆਸੀ ਜੰਗ ਦਾ ਅਖਾੜਾ ਹੋਰ ਮਘਣਾ ਹੈ, ਨਵੀਆਂ ਤੋਂ ਨਵੀਆਂ ਤਾਕਤਾਂ ਨੇ ਸਿੱਖ ਗਰਮ ਦਲੀਆਂ ਦੀ ਹਮਾਇਤ ਵਿੱਚ ਸਰਗਰਮ ਹੋਣਾ ਹੈ ਅਤੇ ਸਿੱਖਾਂ ਦੇ ਕੇਂਦਰੀ ਵਿਰੋਧੀ ਜਜ਼ਬੇ ਨੇ ਹੋਰ ਤਾਅ ਫੜਨਾ ਹੈ। ਬਗਾਵਤ ਕਰਨ ਵਾਲੇ ਸਿੱਖ ਫੌਜੀਆਂ ਦਾ ਮਸਲਾ ਵੀ ਅਜੇ ਦੇਸ਼ ਵਿਦੇਸ਼ ਅੰਦਰ ਹੋਰ ਭਖਣਾ ਹੈ। ਇਸ ਸਾਰੇ ਅਮਲ ਨੇ ਸਿੱਖ ਜਜ਼ਬਾਤ ਨੂੰ ਹੋਰ ਭਖਾਉਣਾ ਹੈ। ਸੋ ਵੱਖਰੀ ਸਿੱਖ ਸਟੇਟ ਦਾ ਵਿਚਾਰ ਹੁਣ ਕੁਝ ਬੇਵਕਤੇ ਤੇ ਹੋਸ਼ੇ ਸਮਝੇ ਜਾਂਦੇ ਸਿੱਖ ਸਿਆਸਤਦਾਨਾਂ ਦਾ ਨਾਅਰਾ ਨਹੀਂ ਰਿਹਾ। ਇਹ ਹੁਣ ਇੱਕ ਹਕੀਕੀ ਲਹਿਰ ਦਾ ਰੂਪ ਧਾਰਨ ਕਰ ਗਿਆ ਹੈ। ਇਸ ਅੰਦਰ ਭਵਿੱਖ ਵਿੱਚ ਅਨੇਕਾਂ ਉਤਰਾਅ ਚੜ੍ਹਾਅ ਆ ਸਕਦੇ ਹਨ ਅਤੇ ਭਵਿੱਖ ਅੰਦਰ ਇਸ ਉੱਤੇ ਅਸਰ ਅੰਦਾਜ਼ ਹੋਣ ਵਾਲੇ ਸਾਰੇ ਫੈਕਟਰਾਂ ਦਾ ਅੱਜ ਹੀ ਥਹੁ ਪਾ ਸਕਣਾ ਨਾਮੁਮਕਿਨ ਹੈ। ਪਰ ਵੱਖਰੀ ਸਿੱਖ ਸਟੇਟ ਦਾ ਇੱਕ ਵਿਚਾਰ ਜਨਮ ਲੈ ਚੁੱਕਾ ਹੈ ਅਤੇ ਇਸ ਦੇ ਵਧਣ ਫੁੱਲਣ ਲਈ ਦੇਸ਼ ਅੰਦਰ ਵੀ ਕਾਫੀ ਜ਼ਰਖੇਜ਼ ਭੋਇੰ ਮੌਜੂਦ ਹੈ ਅਤੇ ਵਿਦੇਸ਼ੀ ਤਾਕਤਾਂ ਵੀ ਇਸ ਨੂੰ ਬਲ ਦੇਣ 'ਚ ਰੁਚੀ ਲੈਣਗੀਆਂ। ਸਾਡੀ ਆਪਣੇ ਅੰਤਰਮੁਖੀ ਵਿਚਾਰਾਂ ਤੇ ਨਿਰਣਿਆਂ ਨਾਲ ਇਸ ਬਾਹਰਮੁਖੀ ਹਕੀਕਤ ਨੂੰ ਉਂਝ ਹੀ ਸਿਰ ਫੇਰ ਕੇ ਰੱਦ ਨਹੀਂ ਕਰ ਦੇਣਾ ਚਾਹੀਦਾ, ਸਗੋਂ ਇਸ ਦਾ ਪੂਰੀ ਗੰਭੀਰਤਾ ਨਾਲ ਨੋਟਿਸ ਲੈਣਾ ਚਾਹੀਦਾ ਹੈ ਅਤੇ ਇਸ ਵਿਰੁੱਧ ਵਿਚਾਰਧਾਰਕ ਜੱਦੋ-ਜਹਿਦ ਦੇ ਕਾਰਜ ਨੂੰ ਪੂਰੀ ਸੰਜੀਦਗੀ ਨਾਲ ਹੱਥ ਪਾਉਣਾ ਚਾਹੀਦਾ ਹੈ। ਨੋਟ: ਇਸ ਹੱਥ ਲਿਖਤ ਦਾ ਆਖਰੀ ਪੰਨਾ ਗੁੰਮ ਹੋ ਜਾਣ ਕਰਕੇ ਇਹ ਲਿਖਤ ਅਧੂਰੀ ਹੀ ਛਾਪੀ ਜਾ ਰਹੀ ਹੈ। ਇੱਥੇ ਇੱਕ ਗੱਲ ਸਪਸ਼ਟ ਕਰਨੀ ਜ਼ਰੂਰੀ ਹੈ ਕਿ ਉਸ ਵੇਲੇ ਮੈਂ ਭਾਵੇਂ ਦਿਲੋਂ ਵੱਖਰੀ ਸਿੱਖ ਸਟੇਟ ਦੇ ਵਿਚਾਰ ਨਾਲ ਕਾਫੀ ਹੱਦ ਤੱਕ ਕਾਇਲ ਹੋ ਚੁੱਕਾ ਸੀ, ਪਰ ਇਹ ਗੱਲ ਜਥੇਬੰਦੀ ਦੇ ਅੰਦਰ ਖੁੱਲ੍ਹ ਕੇ ਕਹਿਣ ਦਾ ਮੌਕਾ ਤੇ ਮਾਹੌਲ ਨਹੀਂ ਸੀ। ਉਸ ਵੇਲੇ ਅਸੀਂ ਸਿੱਖ ਕੌਮ ਤੇ ਪੰਜਾਬੀ ਕੌਮ ਦੇ ਸਿਧਾਂਤਕ ਭੰਬਲ ਭੂਸੇ ਤੋਂ ਮੁਕਤ ਨਹੀਂ ਹੋਏ ਸੀ ਅਤੇ ਪ੍ਰਚਲਿਤ ਸਮਝ ਤੇ ਰੀਤ ਦੇ ਅਨੁਸਾਰ ਅਸੀਂ ਪੰਜਾਬੀ ਕੌਮ ਦੀ ਸਿਧਾਂਤਕ ਧਾਰਨਾ ਦਾ ਇਸਤੇਮਾਲ ਹੀ ਕਰਦੇ ਸੀ, ਜਿਵੇਂ ਕਿ ਅੱਗੇ ਜਾ ਕੇ ਦਰਸਾਇਆ ਜਾਵੇਗਾ। ਇਸ ਸਿਧਾਂਤਕ ਗੰਧਲ ਚੌਂਦ ਚੋਂ ਮੁਕਤ ਹੋਣ ਵਿੱਚ ਕਾਫੀ ਸਮਾਂ ਵੀ ਲੱਗਿਆ ਅਤੇ ਸਾਡਾ ਬਹੁਤ ਜ਼ੋਰ ਵੀ ਖਪਿਆ। ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh, ਭਾਗ 30ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।